ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਇਹ ਜੋ ਵੀਡੀਓ ਬਣਾ ਕੇ ਅਸੀਂ ਸ਼ੇਅਰ ਕਰਦੇ ਹਾਂ, ਇਸ ਦਾ ਸਾਡਾ ਮਕਸਦ ਸਿਰਫ ਇਹੀ ਹੈ ਕਿ ਜੋ ਗੁਰਬਾਣੀ ਦਾ, ਗੁਰੂ ਸਾਹਿਬ ਦਾ ਉਪਦੇਸ਼ ਹੈ, ਉਹ ਆਪ ਜੀਆਂ ਦੇ ਨਾਲ ਸਾਂਝਾ ਕੀਤਾ ਜਾ ਸਕੇ। ਆਪ ਜੀ ਦੇ ਨਾਲ ਨਾਲ ਸਾਡੇ ਗਿਆਨ ਵਿੱਚ ਵੀ, ਨੌਲੇਜ ਵਿੱਚ ਥੋੜ੍ਹਾ ਵਾਧਾ ਹੋਵੇ ਤੇ ਪਰਮਾਤਮਾ ਸਾਨੂੰ ਵੀ ਚੰਗੀ ਬੁੱਧ ਬਖਸ਼ੇ। ਭਾਵੇਂ ਕਿ ਗੁਰੂ ਸ਼ਬਦ ਦਾ ਪ੍ਰਚਾਰ ਦੁਨੀਆ ਭਰ ਦੇ ਗੁਰੂ ਘਰਾਂ ਦੇ ਵਿੱਚ, ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਹਨ, ਉਹਨਾਂ ਨੇ ਸਭ ਤੋਂ ਪਹਿਲਾਂ ਜੇ ਕੰਮ ਕੀਤਾ ਤੇ ਉਸ ਜਗ੍ਹਾ ਉੱਤੇ ਗੁਰਦੁਆਰਾ ਸਾਹਿਬ ਬਣਾਉਣ ਦਾ ਕੀਤਾ। ਤੇ ਦੁਨੀਆ ਭਰ ਦੇ ਗੁਰਦੁਆਰਿਆਂ ਦੇ ਵਿੱਚ ਗੁਰਬਾਣੀ ਦਾ ਪ੍ਰਚਾਰ ਹੁੰਦਾ ਹੈ, ਪ੍ਰਸਾਰ ਹੁੰਦਾ ਹੈ। ਇਸ ਵਿੱਚ ਕੋਈ ਵੀ ਦੋ ਰਾਏ ਨਹੀਂ ਹੈ ਕਿ ਬਹੁਤ ਸਾਰੇ ਕੀਰਤਨ ਦਰਬਾਰ, ਸਮਾਗਮ, ਗੁਰਪੁਰਬ, ਹਰ ਤਰ੍ਹਾਂ ਦੇ ਦਿਨ ਦਿਹਾੜ ਅਸੀਂ ਗੁਰੂ ਘਰਾਂ ਵਿੱਚ ਮਨਾਉਂਦੇ ਹਾਂ, ਬਹੁਤ ਸ਼ਰਧਾ ਦੇ ਨਾਲ, ਬਹੁਤ ਭਾਵਨਾ ਦੇ ਨਾਲ। ਪਰ ਜੇ ਅਸੀਂ ਆਪਣੇ ਸਮਾਜ ਦੇ ਵਿੱਚ ਝਾਤ ਮਾਰੀਏ ਤੇ ਉਸ ਪ੍ਰਚਾਰ ਦਾ ਅਸਰ ਸਾਨੂੰ ਸਮਾਜ ਉੱਤੇ, ਸਿੱਖ ਸਮਾਜ ਉੱਤੇ ਇੰਨਾ ਜ਼ਿਆਦਾ ਦਿਖਾਈ ਨਹੀਂ ਦਿੰਦਾ, ਜਿੰਨੇ ਵੱਡੇ ਰੂਪ ਵਿੱਚ ਅਸੀਂ ਸੋਚਦੇ ਹਾਂ ਕਿ ਪ੍ਰਚਾਰ ਹੋ ਰਿਹਾ ਹੈ ਜਾਂ ਅਸੀਂ ਪ੍ਰਚਾਰ ਕਰ ਰਹੇ ਹਾਂ। ਕਿਉਂਕਿ ਸਾਡੇ ਸਮਾਜ ਵਿੱਚ ਨਸ਼ਾ, ਤਲਾਕ, ਈਰਖਾ, ਵੈਰ ਵਿਰੋਧ, ਆਪਸੀ ਲੜਾਈ ਝਗੜੇ ਬਾਹਰ ਹੀ ਨਹੀਂ, ਈਵਨ ਗੁਰਦੁਆਰਿਆਂ ਦੇ ਵਿੱਚ ਵੀ ਇੰਨੇ ਜ਼ਿਆਦਾ ਹਨ। ਦਾਜ ਦਹੇਜ, ਹਰ ਕੰਮ ਜਿਸ ਤੋਂ ਗੁਰੂ ਸਾਹਿਬ ਨੇ ਸਾਨੂੰ ਰੋਕਿਆ ਹੈ, ਵਰਜਿਆ ਹੈ, ਉਹ ਸਾਰੇ ਕੰਮ ਸਾਡੇ ਸਮਾਜ ਦਾ, ਸਾਡੇ ਜੀਵਨ ਦਾ ਇੱਕ ਅਟੁੱਟ ਹਿੱਸਾ ਲੱਗਦਾ ਹੈ ਕਿ ਬਣ ਚੁੱਕੇ ਹਨ। ਔਰ ਅਸੀਂ ਇਹ ਸਾਰੇ ਨੂੰ ਐਕਸੈਪਟ ਕਰ ਚੁੱਕੇ ਹਾਂ, ਪ੍ਰਵਾਨ ਕਰ ਚੁੱਕੇ ਹਾਂ। ਤੇ ਕਿਤੇ ਨਾ ਕਿਤੇ ਤੇ ਫਿਰ ਸਾਡੇ ਵਿੱਚ ਕਹਿ ਲਓ, ਪ੍ਰਬੰਧ ਵਿੱਚ ਕਹਿ ਲਓ, ਸਿਸਟਮ ਵਿੱਚ ਕਹਿ ਲਓ, ਪ੍ਰਚਾਰ ਵਿੱਚ ਕਹਿ ਲਓ, ਕੋਈ ਨਾ ਕੋਈ ਕਮਜ਼ੋਰੀ ਹੈ।
ਜਿਸ ਕਰਕੇ ਸਾਡੀ ਇਹ ਹਾਲਤ ਹੋਈ ਪਈ ਹੈ। ਅੱਜ ਜੋ ਅਸੀਂ ਵੀਡੀਓ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਹਾਂ, ਮੇਰੇ ਕੋਲ ਇੱਕ ਕਿਤਾਬ ਆਈ, ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਜੋ ਕਿ ਸਿੱਖ ਪੰਥ ਦੇ ਮਹਾਨ ਵਿਦਵਾਨ ਫਿਲਾਸਫਰ ਹਨ। ਉਹਨਾਂ ਨੇ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਵਾਸਤੇ, ਪੰਥ ਵਾਸਤੇ ਬਹੁਤ ਜ਼ਿਆਦਾ ਕੰਮ ਕੀਤਾ। ਸਾਡੀ ਤੇ ਇੰਨੀ ਅਕਲ ਨਹੀਂ ਹੈ ਕਿ ਅਸੀਂ ਕੁਛ ਗੁਰਬਾਣੀ ਦੀ ਵਿਆਖਿਆ ਜਾਂ ਕੁਝ ਕਰ ਸਕੀਏ, ਪਰ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਨੂੰ ਅਸੀਂ ਪੜ੍ਹ ਵੀ ਨਹੀਂ ਸਕਦੇ। ਸਾਡੇ ਕੋਲ ਇੰਨਾ ਵੀ ਟਾਈਮ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਪੜ੍ਹ ਲਈਏ, ਸੁਣ ਲਈਏ। ਇਹ ਕਿਤਾਬ ਜੋ ਮੇਰੇ ਕੋਲ, ਮੇਰੇ ਨਜ਼ਰੀਂ ਆਈ ਹੈ ਭਾਈ ਵੀਰ ਸਿੰਘ ਦੀ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ, ਇਸ ਦਾ ਸਿਰਲੇਖ ਹੈ ਮਨ ਨੀਵਾਂ ਮੱਤ ਉੱਚੀ, ਜੋ ਕਿ 2023 ਦੇ ਵਿੱਚ ਭਾਈ ਵੀਰ ਸਿੰਘ ਸਦਨ ਨਵੀਂ ਦਿੱਲੀ ਵੱਲੋਂ ਪ੍ਰਕਾਸ਼ਿਤ ਕੀਤੀ ਗਈ। ਇਸ ਵਿੱਚ ਸੰਨ 1900 ਦੇ ਵਿੱਚ, 1900s ਦੇ ਲਾਗੇ ਛਾਗੇ, ਭਾਈ ਸਾਹਿਬ ਇੱਕ ਅਖਬਾਰ ਕੱਢਦੇ ਸਨ, ਖਾਲਸਾ ਸਮਾਚਾਰ। ਇਹ ਜੋ ਉਹਨਾਂ ਦੇ ਲੈਕਚਰ ਕਹਿ ਲਓ ਜਾਂ ਆਰਟੀਕਲਸ, ਲੇਖ ਕਹਿ ਲਓ, ਉਸ ਖਾਲਸਾ ਸਮਾਚਾਰ ਦੇ ਵਿੱਚ ਉਸ ਸਮੇਂ ਛਪੇ ਜਦੋਂ ਅੰਗਰੇਜ਼ ਦਾ ਰਾਜ ਸੀ ਅਤੇ ਸਿੱਖਾਂ ਦੇ ਜੋ ਗੁਰਦੁਆਰਾ ਸਾਹਿਬ ਸਨ, ਉਹਨਾਂ ਦੇ ਪ੍ਰਬੰਧ ਦੀ ਹਾਲਤ ਬਹੁਤ ਖਸਤਾ ਸੀ ਤੇ ਗੁਰਦੁਆਰਾ ਸੁਧਾਰ ਲਹਿਰ ਉਸ ਵੇਲੇ ਚੱਲੀ, ਜਿਸ ਨੇ ਬਹੁਤ ਸਾਰੀਆਂ ਕ੍ਰਾਂਤੀਕਾਰੀ ਤਬਦੀਲੀਆਂ ਲਿਆਂਦੀਆਂ ਤੇ ਗੁਰਦੁਆਰਿਆਂ ਦਾ ਪ੍ਰਬੰਧ ਸਿੱਖਾਂ ਦੇ ਹੱਥ ਵਿੱਚ ਆਇਆ। ਤੇ ਦੁਬਾਰਾ ਉਹ ਲੇਖ ਭਾਈ ਸਾਹਿਬ ਨੇ 1960 ਦੇ ਦਹਾਕੇ ਦੇ ਵਿੱਚ ਫੇਰ ਛਾਪੇ। ਸ਼ਾਇਦ ਇਸੇ ਕਰਕੇ ਹੀ ਕਿ ਪ੍ਰਬੰਧ ਦੇ ਵਿੱਚ ਫੇਰ ਉਹੀ ਢਿੱਲ ਆ ਗਈ ਜੋ ਉਸ ਤੋਂ 50 ਸਾਲ ਪਹਿਲੇ ਸੀ। ਤੇ ਹੁਣ ਇਹ 2023 ਦੇ ਵਿੱਚ ਉਹਨਾਂ ਨੇ ਫੇਰ, ਉਹਨਾਂ ਦੀ ਸੰਸਥਾ ਨੇ ਇਹ ਬੁੱਕ ਛਾਪੀ ਹੈ। ਉਹਨਾਂ ਲੈਕਚਰਾਂ ਨੂੰ ਇਕੱਠੇ ਕਰਕੇ ਇਸ ਬੁੱਕ ਵਿੱਚ ਛਾਪਿਆ ਹੈ ਤੇ ਇਸ ਆਸ਼ੇ ਦੇ ਨਾਲ ਹੀ ਛਾਪਿਆ ਹੈ ਕਿ ਸ਼ਾਇਦ ਇਹ ਜੋ ਲੈਕਚਰ ਹਨ ਫੇਰ ਸਾਡੇ ਮਨ ਉੱਤੇ ਕੋਈ ਅਸਰ ਕਰਨ, ਸਾਡੇ ਸਮਾਜ ਉੱਤੇ ਕੋਈ ਅਸਰ ਕਰਨ ਤੇ ਅਸੀਂ ਸਹੀ ਸੇਧ, ਸਹੀ ਰਸਤੇ ਉੱਤੇ ਚੱਲ ਸਕੀਏ, ਜੋ ਗੁਰੂ ਸਾਹਿਬ ਨੇ, ਗੁਰਬਾਣੀ ਨੇ, ਗੁਰਮਤਿ ਨੇ ਸਾਨੂੰ ਬਖਸ਼ਿਆ ਹੈ।
148 ਸਫ਼ੇ ਇਸ ਬੁੱਕ ਦੇ ਹਨ ਤੇ 35 ਕੁ ਚੈਪਟਰ ਹਨ। ਅਸੀਂ ਕੋਸ਼ਿਸ਼ ਕਰਾਂਗੇ ਕਿ ਆਪ ਜੀ ਦੇ ਨਾਲ ਅੱਧੇ ਘੰਟਾ ਜਾਂ 45 ਮਿੰਟ ਦਾ ਵੀਡੀਓ ਸ਼ੇਅਰ ਕਰੀਏ। ਪੋਸੀਬਲ ਹੈ ਕਿ ਇੱਕ ਜਾਂ ਦੋ ਵੀਡੀਓ ਦੇ ਵਿੱਚ ਅਸੀਂ ਸਾਰੀ ਬੁੱਕ, ਸਾਰੇ ਚੈਪਟਰ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਮੈਂ ਆਪਣੇ ਕੋਲੋਂ ਕੁਛ ਨਹੀਂ ਜੋੜਾਂਗਾ, ਇਨ ਬਿਨ ਜੋ ਬੁੱਕ ਦੇ ਵਿੱਚ ਲਿਖਿਆ ਹੈ ਉਹੀ ਆਪ ਜੀਆਂ ਨੂੰ ਪੜ੍ਹ ਕੇ ਸੁਣਾਵਾਂਗਾ। ਉਮੀਦ ਕਰਦੇ ਹਾਂ ਕਿ ਇਸ ਦੇ ਨਾਲ ਸਾਡੇ ਜੀਵਨ ਵਿੱਚ ਜ਼ਰੂਰ ਕੁਛ ਨਾ ਕੁਛ ਤਬਦੀਲੀ ਆਵੇਗੀ, ਸਾਡੇ ਜੀਵਨ ਵਿੱਚ ਵੀ ਤਬਦੀਲੀ ਆਵੇ। ਵਾਹਿਗੁਰੂ ਅੱਗੇ ਅਰਦਾਸ ਕਰਿਓ, ਆਪਣੇ ਲਈ ਵੀ ਤੇ ਸਾਡੇ ਲਈ ਵੀ। ਅਸੀਂ ਰੋਜ਼ ਦੋ ਵੇਲੇ ਅਰਦਾਸ ਵਿੱਚ ਇਹ ਬੇਨਤੀ ਕਰਦੇ ਹਾਂ ਕਿ Sikhan Da Mann Neevaan, Mattt Uchi, ਇਹੀ ਇਸ ਬੁੱਕ ਦਾ ਸਿਰਲੇਖ ਹੈ। ਫਰੰਟ ਕੈਮਰੇ ਕਰਕੇ ਸ਼ਾਇਦ ਤੁਹਾਨੂੰ ਇਹ ਉਲਟਾ ਦਿਸੇਗਾ। ਇਸ ਦੀ ਮੈਂ ਸ਼ੁਰੂਆਤ ਆਪ ਸੰਗਤਾਂ ਦੀ ਆਗਿਆ ਲੈ ਕੇ ਪੜ੍ਹਨ ਦੀ ਕੋਸ਼ਿਸ਼ ਕਰਦਾ ਹਾਂ। ਸਭ ਤੋਂ ਪਹਿਲੋਂ ਭਾਈ ਵੀਰ ਸਿੰਘ ਸਾਹਿਤ ਸਦਨ ਦੇ ਡਾਇਰੈਕਟਰ ਡਾਕਟਰ ਮਹਿੰਦਰ ਸਿੰਘ ਜੀ, ਉਹਨਾਂ ਨੇ ਮੁੱਖ ਬੰਦ ਲਿਖਿਆ ਹੈ ਇਸ ਬੁੱਕ ਦਾ, ਜੋ ਮੈਂ ਆਪ ਜੀ ਦੇ ਨਾਲ ਸਾਂਝਾ ਕਰਨਾ ਚਾਹਾਂਗਾ। ਭਾਈ ਸਾਹਿਬ ਇਸ ਤਰ੍ਹਾਂ ਲਿਖਦੇ ਹਨ: ਖਾਲਸਾ ਸਮਾਚਾਰ ਵਿੱਚ ਭਾਈ ਸਾਹਿਬ ਰਚਿਤ ਸਮੇਂ-ਸਮੇਂ ਪ੍ਰਕਾਸ਼ਿਤ ਹੁੰਦੇ ਰਹੇ ਲੇਖਾਂ ਦਾ ਸੰਗ੍ਰਹਿ ਹੈ। ਮਨ ਨੀਵਾਂ ਮੱਤ ਉੱਚੀ ਉਹਨਾਂ ਮਨੁੱਖੀ ਤੇ ਅਧਿਆਤਮਕ ਗੁਣਾਂ ਵਿਸ਼ੇਸ਼ਤਾਈਆਂ ਦਾ ਸੰਗ੍ਰਹਿ ਹੈ ਜੋ ਮਨੁੱਖ ਦੀ ਮੱਤ ਤੇ ਮਨ ਦੋਵਾਂ ਨੂੰ ਮੁਖਾਤਬ ਹਨ। ਇਹ ਗੁਣਾਤਮਕ ਸੰਗ੍ਰਹਿ ਸਾਡੀ ਮੱਤ ਨੂੰ ਉੱਚਾ ਤੇ ਮਨ ਨੂੰ ਨੀਵਾਂ ਕਰਨ ਦਾ ਵੱਲ ਸਿਖਾਉਂਦਾ ਹੈ। ਪੁਸਤਕ ਦੇ ਤਕਰੀਬਨ ਸਾਰੇ ਪਾਠ, ਜਿਵੇਂ ਕਹਿਣੀ ਕਰਨੀ ਦਾ ਇੱਕ ਹੋਣਾ, ਸਦਾਚਰਨ, ਸਿਦਕ, ਕ੍ਰਿਤੱਗਤਾ, ਧੈਰਯ, ਹਿੰਮਤ, ਆਸ, ਸਵੈ ਭਰੋਸਾ, ਇਸ਼ਟਾਪਤੀ, ਫਰਜ਼ ਤੇ ਹੱਕ ਆਦਿ ਮੱਤ ਤੇ ਮਨ ਦੋਵਾਂ ਨੂੰ ਸਾਧਣ ਵਿੱਚ ਰੁਚਿਤ ਹਨ। ਇਹਨਾਂ ਗੁਣਾਂ ਨੂੰ ਸਾਧਦਿਆਂ ਹੀ ਜਿੱਥੇ ਮੱਤ ਉੱਚੀ ਹੁੰਦੀ ਹੈ, ਉੱਥੇ ਮਨ ਨਿਮਰਤਾ ਦੇ ਵਸੀਹ ਹੁੰਦਾ ਹੈ। ਇੱਕ ਤਰ੍ਹਾਂ ਨਾਲ ਇਹ ਸਿੱਖ ਜੀਵਨ ਜਾਚ ਹੈ, ਜਿਸ ਵਿੱਚ ਮਨੁੱਖ ਮਨੁੱਖੀ ਗੁਣਾਂ ਦਾ ਧਾਰਨੀ ਹੋ ਜਗਤ ਵਿੱਚ ਵਿਚਰਦਾ ਹੈ ਤੇ ਉਦੀਪਮਾਨ ਹੁੰਦਾ ਹੈ। ਨਿਮਰਤਾ ਸਦਕਾ ਉਸ ਅੰਦਰ ਸ੍ਰੇਸ਼ਟਾਈ ਦਾ ਹੰਕਾਰ ਪੈਦਾ ਨਹੀਂ ਹੁੰਦਾ। ਮੱਤ ਉੱਚੀ ਹੋਣ ਕਾਰਨ ਉਹ ਗਿਆਨ ਪ੍ਰਾਪਤੀ ਤੇ ਆਚਰਣਕ ਉੱਚਤਾ ਦਾ ਲਖਾਇਕ ਹੋ ਕੇ ਜਗਤ ਵਿੱਚ ਵਧਦਾ ਫੁੱਲਦਾ ਹੈ।
ਅਜੋਕੇ ਪ੍ਰਸੰਗ 'ਚ ਮਨੁੱਖ ਅੰਦਰਲੀਆਂ ਇਹਨਾਂ ਦੋਵੇਂ ਪ੍ਰਾਪਤੀਆਂ ਨੂੰ ਬਹੁਤ ਨੁਕਸਾਨ ਪਹੁੰਚਿਆ ਹੈ। ਕੌਮੀ ਪੱਧਰ ਤੇ ਨਜ਼ਰ ਮਾਰੀਏ ਤਾਂ ਵੱਖ-ਵੱਖ ਰਾਹਾਂ ਤੇ ਚੱਲ ਰਹੇ ਸਾਡੇ ਨੁਮਾਇੰਦੇ ਤੇ ਆਗੂ ਜੋ ਮਨ ਨੀਵਾਂ ਮੱਤ ਉੱਚੀ ਤੋਂ ਕਿਤੇ ਉਰੇ ਪਰੇ ਵਿਚਰ ਰਹੇ ਹਨ। ਅਜਿਹੀ ਸਥਿਤੀ 'ਚ ਕੌਮੀ ਏਕਤਾ ਜਾਂ ਕੌਮੀ ਭਲਾਈ ਦਾ ਤਸੱਵਰ ਕਿਵੇਂ ਸਾਕਾਰ ਕੀਤਾ ਜਾ ਸਕਦਾ ਹੈ? ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਸਮੇਂ ਵੀ ਕੌਮ ਅਧੋਗਤੀ ਚੋਂ ਗੁਜ਼ਰ ਰਹੀ ਸੀ। ਦੇਸ਼ ਪਰਤੰਤਰ ਸੀ, ਕੌਮ 'ਚ ਵਿੱਦਿਆ ਦੀ ਘਾਟ ਸੀ। ਅਨਮਤੀ ਰੁਝਾਨ, ਅਗਿਆਨਤਾ ਤੇ ਅੰਧ ਵਿਸ਼ਵਾਸ 'ਚ ਫਸੀ ਕੌਮ ਨੂੰ ਵਰਗਲਾ ਰਹੇ ਸਨ। ਅਜਿਹੇ ਸਮੇਂ ਬਹੁਤ ਲੋੜ ਸੀ ਮੱਤ ਨੂੰ ਉੱਚਿਆਂ ਕਰਨ ਦੀ। ਸੋ ਭਾਈ ਸਾਹਿਬ ਨੇ ਕੌਮੀ ਦਸ਼ਾ ਨੂੰ ਉਚਿਆਉਣ ਲਈ, ਮਾਨੋ ਸਿੱਖ ਮੱਤ ਦੇ ਪ੍ਰਚਾਰ ਪ੍ਰਸਾਰ ਲਈ ਲਗਾਤਾਰ ਯਤਨ ਆਰੰਭੇ। ਉਹਨਾਂ ਨੇ ਇਸ ਸਭ ਕੁਛ ਬਾਰੇ ਬਹੁਤ ਕੁਝ ਸਵਿਸਤਾਰ ਲਿਖਿਆ। ਇਹ ਸਭ ਕੁਝ ਉਹ ਸੀ ਜੋ ਕੌਮ 'ਚ ਗਿਆਨ ਦਾ ਦੀਵਾ ਬਾਲ ਰਿਹਾ ਸੀ, ਮਾਨੋ ਮੱਤ ਨੂੰ ਉੱਚਾ ਤੇ ਹੈਂਕੜੀਆਂ ਨੂੰ ਨਿਮਰਤਾ ਦਾ ਪਾਠ ਪੜ੍ਹਾ ਰਿਹਾ ਸੀ। ਕਿਉਂ ਜੋ ਮੱਤ ਉੱਚੀ ਹੋਏ ਬਗੈਰ ਕੌਮੀ ਦਸ਼ਾ ਦਾ ਸੁਧਾਰ ਨਹੀਂ ਹੋ ਸਕਦਾ ਤੇ ਨਿਮਰਤਾ ਬਗੈਰ ਗ੍ਰਹਿਣ ਯੋਗਤਾ ਦਾ ਵਿਸਥਾਰ ਨਹੀਂ ਹੁੰਦਾ। ਉਹਨਾਂ ਅਜਿਹੇ ਉਪਰਾਲੇ ਤਹਿਤ ਲਗਾਤਾਰ ਲਿਖਿਆ। ਅਸੀਂ ਇਸ ਸੰਗ੍ਰਹਿ 'ਚ ਉਹਨਾਂ ਲੇਖਾਂ ਨੂੰ ਸ਼ਾਮਲ ਕੀਤਾ ਹੈ ਜਿਨ੍ਹਾਂ ਉਸ ਸਮੇਂ ਕੌਮੀ ਹੀਨਤਾ ਨੂੰ ਉੱਚਤਾ ਪ੍ਰਦਾਨ ਕੀਤੀ, ਮਨੁੱਖੀ ਮੱਤ ਬੁੱਧ ਨੂੰ ਘੜਿਆ ਤੇ ਮਨੁੱਖੀ ਮਨ ਨੂੰ ਗ੍ਰਹਿਣਯੋਗ ਬਣਾਇਆ। ਅੱਜ ਫਿਰ ਲੋੜ ਹੈ ਅਸੀਂ ਆਪਣੀ ਮੱਤ ਬੁੱਧ ਨੂੰ ਵਿਰਸੇ ਦੀ ਰੋਸ਼ਨੀ 'ਚ ਰੁਸ਼ਨਾਈਏ ਤੇ ਮਨ ਨੂੰ ਇਸ ਦਾ ਗ੍ਰਾਹਕ ਬਣਾਈਏ, ਜੋ ਨਿਮਰਤਾ ਰਾਹੀਂ ਸੰਭਵ ਹੈ। ਮਨੁੱਖੀ ਗੁਣਾਂ ਅਵਗੁਣਾਂ ਉੱਪਰ ਲਿਖੇ ਲੇਖਾਂ ਦੀ ਪੇਸ਼ਕਾਰੀ ਕਰਦੀ ਪੁਸਤਕ ਮਨ ਨੀਵਾਂ Mattt Uchi ਪਾਠਕਾਂ ਦੇ ਸਨਮੁਖ ਹੈ। ਅਸੀਂ ਕ੍ਰਿਤੱਗ ਹਾਂ ਖਾਲਸਾ ਸਮਾਚਾਰ ਦੇ ਸਹਾਇਕ ਸੰਪਾਦਕ ਸਰਦਾਰ ਮਨਿੰਦਰ ਸਿੰਘ ਸੋਨੀ ਦੇ, ਜਿਨ੍ਹਾਂ ਖਾਲਸਾ ਸਮਾਚਾਰ ਦੇ ਉਹਨਾਂ ਅੰਕਾਂ ਨੂੰ ਵਾਚਿਆ ਜਿੱਥੇ ਭਾਈ ਸਾਹਿਬ ਰਚਿਤ ਇਹ ਮਾਣਕ ਮੋਤੀ ਖਿੱਲਰੇ ਪਏ ਸਨ ਤੇ ਇਹਨਾਂ ਨੂੰ ਭਾਈ ਸਾਹਿਬ ਦੁਆਰਾ ਲਿਖੇ ਗਏ ਮਨ ਨੀਵਾਂ Mattt Uchi ਸਿਰਲੇਖ ਹੇਠ ਸੰਗ੍ਰਹਿਤ ਕੀਤਾ। ਅੱਜ ਬਹੁਤ ਲੋੜ ਹੈ ਅਸੀਂ ਭਾਈ ਸਾਹਿਬ ਰਚਿਤ ਇਹਨਾਂ ਲੇਖਾਂ ਨੂੰ ਪੜ੍ਹੀਏ ਤੇ ਵਿਰਸੇ ਦੀ ਰੋਸ਼ਨੀ 'ਚ ਉਹਨਾਂ ਗੁਣਾਂ ਨਾਲ ਵਾਬਸਤਾ ਹੋਈਏ ਜਿਸ ਸਦਕਾ ਇਤਿਹਾਸ 'ਚ ਕੌਮ ਨੇ ਤਰੱਕੀ ਹਾਸਲ ਕੀਤੀ ਅਤੇ ਉਸੇ ਤਰ੍ਹਾਂ ਵਰਤਮਾਨ ਵੀ ਇਹਨਾਂ ਤੋਂ ਸਿੱਧਤ ਹੋ ਸਕੇ।
ਇਸੇ ਵਰ੍ਹੇ ਅਸੀਂ ਭਾਈ ਵੀਰ ਸਿੰਘ ਜੀ ਦਾ 150ਵਾਂ ਜਨਮ ਉਤਸਵ ਮਨਾ ਰਹੇ ਹਾਂ। ਭਾਈ ਸਾਹਿਬ ਦੇ 150ਵੇਂ ਜਨਮ ਉਤਸਵ ਨੂੰ ਸਮਰਪਿਤ ਭਾਈ ਸਾਹਿਬ ਦੇ ਲੇਖਾਂ ਦੀ ਇਹ ਪੁਸਤਕ ਪਿਆਰੇ ਪਾਠਕਾਂ ਨੂੰ ਭੇਟ ਹੈ। ਉਮੀਦ ਹੈ ਪਾਠਕ ਜਨ ਇਸ ਤੋਂ ਸੇਧ ਅਤੇ ਲਾਹਾ ਪ੍ਰਾਪਤ ਕਰਦਿਆਂ ਆਪਣੇ ਜੀਵਨ ਨੂੰ ਸਾਕਾਰਤਾ ਕਰਨਗੇ। ਡਾਕਟਰ ਮਹਿੰਦਰ ਸਿੰਘ, ਡਾਇਰੈਕਟਰ, ਭਾਈ ਵੀਰ ਸਿੰਘ ਸਾਹਿਤ ਸਦਨ, ਨਵੀਂ ਦਿੱਲੀ। ਇਹ ਮੁੱਖ ਬੰਦ ਪੁਸਤਕ ਦਾ ਆਪ ਜੀ ਨੇ ਸਰਵਣ ਕੀਤਾ ਹੈ। ਪਹਿਲਾ ਚੈਪਟਰ ਹੈ ਕਿਤਾਬ ਦਾ, ਮਨ ਨੀਵਾਂ Mattt Uchi. ਰਹਿਰਾਸ ਦੇ ਪਾਠ ਮਗਰੋਂ ਅਸੀਂ ਅਰਦਾਸ ਦੇ ਵਿੱਚ ਇਹ ਬੇਨਤੀ ਨਿਤ ਕਰਦੇ ਹਾਂ, ਮਨ ਨੀਵਾਂ Mattt ਉੱਚੀ, ਮੱਤ ਦਾ ਰਾਖਾ ਵਾਹਿਗੁਰੂ। ਪਰ ਕਦੀ ਅਸਾਂ ਸੋਚਿਆ ਹੈ ਕਿ ਇਸ ਦਾ ਤਾਤਪਰਜ ਕੀ ਹੈ? ਕਿਉਂ ਇਹ ਰੋਜ਼ ਅਕਾਲ ਪੁਰਖ ਤੋਂ ਮੰਗ ਮੰਗੀ ਜਾਂਦੀ ਹੈ? ਕਦੇ ਨਹੀਂ। ਜਿੱਕਰ ਅਸੀਂ ਧਰਮ ਦੇ ਹੋਰਨਾਂ ਕਾਰਜਾਂ ਵਿੱਚ ਉੱਪਰਲੇ ਦਿਲੋਂ ਨਿਭਾਅ ਕਰਦੇ ਹਾਂ, ਤਿਵੇਂ ਸਾਡਾ ਹਾਲ ਪ੍ਰਾਰਥਨਾ ਵਿੱਚ, ਅਰਦਾਸ ਵਿੱਚ ਹੋ ਗਿਆ ਹੈ। ਹੱਥ ਜੋੜ ਕੇ ਉੱਠ ਖਲੋਤੇ ਅਰਦਾਸੀਆ ਸਿੰਘ ਬੇਨਤੀ ਕਰੀ ਜਾਂਦਾ ਹੈ ਔਰ ਬਾਕੀ ਦੇ ਸਾਰੇ ਉੱਤੋਂ ਤਾਂ ਸੁਣਦੇ ਮਾਲੂਮ ਹੁੰਦੇ ਹਨ ਤੇ ਅੰਦਰੋਂ ਕੋਈ ਹੱਟੀ ਤੇ ਬੈਠਾ ਹੈ, ਕੋਈ ਲੇਖੇ ਗਿਣਦਾ ਹੈ, ਕੋਈ ਵਿਹਾਰ ਕਰਦਾ ਹੈ ਤੇ ਕੋਈ ਕੌੜੀ ਦਵਾਈ ਪੀਣ ਵਾਲੇ ਰੋਗੀ ਵਾਂਗ ਕਾਹਲਾ ਹੋ ਰਿਹਾ ਹੈ ਕਿ ਇਹ ਅਲੂਣੇ ਬਚਨ ਛੇਤੀ ਛੇਤੀ ਕੰਨਾਂ ਤੋਂ ਲੰਘ ਜਾਣ ਤੇ ਵਿਹਲੇ ਹੋਈਏ। ਪਰ ਇਹ ਦਸ਼ਾ ਪੰਥ ਦੀ ਪਹਿਲੇ ਨਹੀਂ ਹੋਇਆ ਕਰਦੀ ਸੀ। ਤਦੋਂ ਅਰਦਾਸ ਸੁਣਦੇ ਸਿੰਘ ਅਰਦਾਸ ਰੂਪ ਹੋ ਜਾਂਦੇ ਸਨ ਔਰ ਉਸ ਦਾ ਲਾਭ ਇਹ ਹੁੰਦਾ ਸੀ ਕਿ ਉਸ ਵੇਲੇ ਦੇ ਮੰਗੇ ਪਦਾਰਥ ਅਕਾਲ ਪੁਰਖ ਦੀ ਦਰਗਾਹ ਤੋਂ ਤਰੇਲ ਦੀਆਂ ਬੂੰਦਾਂ ਵਾਂਗ ਉਤਰਦੇ ਸਨ ਔਰ ਲੋੜਵੰਦਾਂ ਦੀਆਂ ਲੋੜਾਂ ਪੂਰਤ ਕਰਦੇ ਸਨ। ਇਸ ਪ੍ਰਕਾਰ ਹਰ ਪੁਰਖ ਦਾ ਜੀਵਨ ਇੱਕ ਬਰਕਤ ਹੋਇਆ ਕਰਦਾ ਸੀ, ਨਾ ਕੇਵਲ ਉਸ ਦੇ ਆਪਣੇ ਆਪ ਲਈ, ਸਗੋਂ ਉਹਨਾਂ ਸਾਰਿਆਂ ਦੇ ਲਈ ਜਿਨ੍ਹਾਂ ਦਾ ਉਹ ਪਿਆਰਾ ਤੇ ਸੰਬੰਧੀ ਹੁੰਦਾ ਸੀ, ਕਿਉਂਕਿ ਉਸ ਦਾ ਜੀਵਨ ਉਸ ਦੀਆਂ ਅਰਦਾਸਾਂ ਦਾ ਮਾਨੋ ਇੱਕ ਪੁਤਲਾ ਬਣ ਜਾਇਆ ਕਰਦਾ ਸੀ। ਮਨ ਨੀਵੇਂ ਦਾ ਭਾਵ ਸੁਸਤੀ ਅਥਵਾ ਡਰਪੋਕਪੁਣਾ ਨਹੀਂ ਹੈ। ਮਨ ਨੀਵੇਂ ਦਾ ਤਾਤਪਰਜ ਹੈ ਕਿ ਯੋਗ ਥਾਈਂ ਮਨ ਨਿਉ ਜਾਏ। ਜਿਹਾ ਕੁ ਮਾਤਾ ਪਿਤਾ ਦੀ ਸੇਵਾ ਵਿੱਚ, ਭਰਾਵਾਂ ਦੇ ਹਿੱਤ ਵਿੱਚ, ਭੈਣਾਂ ਦੇ ਸਨੇਹ ਵਿੱਚ, ਸਾਧ ਸੰਗਤ ਦੀ ਭਾਵਨਾ ਵਿਖੇ, ਸਤਿਗੁਰਾਂ ਦੀ ਸ਼ਰਧਾ ਔਰ ਅਕਾਲ ਪੁਰਖ ਨਾਲ ਪ੍ਰੇਮ ਵਿਖੇ ਨਿਵਿਆ ਰਹੇ। ਐਸਾ ਨਾ ਹੋਵੇ ਕਿ ਇੰਨੀ ਥਾਈਂ ਆਕੜ ਬੈਠੇ, ਕਿਉਂਕਿ ਜੋ ਪੁਰਖ ਮਾਤਾ ਪਿਤਾ ਦਾ ਸਨਮਾਨ ਨਹੀਂ ਕਰਦਾ, ਉਹਨਾਂ ਦੀ ਬਿਰਧ ਅਵਸਥਾ ਦੀ ਵਡਿਆਈ ਨਹੀਂ ਰੱਖਦਾ, ਭੈਣਾਂ ਭਰਾਵਾਂ ਨਾਲ ਐਂਠ ਰੱਖਦਾ ਹੈ, ਸਾਧ ਸੰਗਤ ਤੋਂ ਨੱਕ ਚਾੜ੍ਹਦਾ ਹੈ, ਸਤਿਗੁਰਾਂ ਤੋਂ ਗਿੱਚੀ ਉੱਚੀ ਰੱਖਦਾ ਹੈ ਔਰ ਅਕਾਲ ਪੁਰਖ ਨਾਲ ਵੈਰ ਧਾਰਨ ਕਰਦਾ ਹੈ, ਜੋ ਸਭ ਪ੍ਰਕਾਰ ਕਰਕੇ ਮਨ ਦਾ ਉੱਚਾ ਹੈ ਔਰ ਕਦੀ ਨਾ ਕਦੀ ਉਸ ਵਡਿਆਈ, ਉਸ ਉਚਾਈ ਤੋਂ ਡਿੱਗ ਕੇ ਹੱਡ ਗੋਡੇ ਭੰਨਾਉਂਦਾ ਹੈ। ਉੱਚੇ ਮਨ ਵਾਲੇ ਦਾ ਕੋਈ ਆਦਰ ਨਹੀਂ ਕਰਦਾ ਅਤੇ ਸੰਸਾਰ ਵਿੱਚ ਕੋਈ ਸੋਭਾ ਉਸ ਦੇ ਹਿੱਸੇ ਨਹੀਂ ਆਉਂਦੀ ਔਰ ਨਾ ਦਰਗਾਹ ਵਿੱਚ ਢੋਈ ਲੱਭਦੀ ਹੈ। ਜਿਤਨੇ ਸੂਰਬੀਰ ਔਰ ਦਿਲ ਵਾਲੇ ਪੁਰਖ ਸੰਸਾਰ ਵਿੱਚ ਹੋਏ ਹਨ, ਅਕਸਰ ਮਨ ਦੇ ਨੀਵੇਂ ਤੇ ਮੱਤ ਦੇ ਉੱਚੇ ਹੁੰਦੇ ਹਨ। ਮਨ ਨਿਮਰ ਹੋਵੇ ਔਰ ਅਕਲ ਉੱਤਮ ਹੋਵੇ, ਇਹ ਦੋ ਭਾਰੀ ਗਹਿਣੇ ਹਨ ਜੋ ਪੁਰਖ ਨੂੰ ਸੋਭਾ ਦਿੰਦੇ ਹਨ। ਡੱਲੇ ਸਿੱਖ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਕ ਵੇਰ ਕਿਹਾ ਸੀ ਕਿ ਸੱਚੇ ਪਾਤਸ਼ਾਹ, ਜੇ ਕਦੀ ਮੇਰੇ ਸਿਪਾਹੀ ਅਨੰਦਪੁਰ ਵਿੱਚ ਆਪ ਨਾਲ ਹੁੰਦੇ, ਤਦ ਕਦੇ ਆਪ ਦੇ ਹੁਕਮੋਂ ਬਾਹਰ ਨਾ ਤੁਰਦੇ। ਜੋ ਸਿੱਖ ਆਪ ਦੇ ਨਾਲ ਸੀਗੇ ਤੇ ਬੇਦਾਵਾ ਲਿਖ ਕੇ ਬਾਹਰ ਆਏ ਸੀ, ਉਹ ਸੱਚੇ ਸਿੱਖ ਨਹੀਂ ਸੀਗੇ। ਸਤਿਗੁਰਾਂ ਨੇ ਕਿਹਾ, ਡੱਲਿਆ, ਸਾਨੂੰ ਇਸ ਵੇਲੇ ਇੱਕ ਆਦਮੀ ਚਾਹੀਦਾ ਹੈ ਜਿਸ ਨੂੰ ਸਾਹਮਣੇ ਖੜ੍ਹਾ ਕਰਕੇ ਅਸੀਂ ਆਪਣੀ ਬੰਦੂਕ ਦਾ ਨਿਸ਼ਾਨਾ ਪਰਖੀਏ, ਦੇਖੀਏ ਇਸ ਬੰਦੂਕ ਦੀ ਗੋਲੀ ਉਸ ਦੇ ਕਲੇਜੇ ਥਾਣੀ ਦਸਾਰ ਪਾਰ ਹੋ ਸਕਦੀ ਹੈ ਕਿ ਨਹੀਂ। ਡੱਲੇ ਨੇ ਆਪਣੇ ਸਾਰੇ ਆਦਮੀਆਂ ਨੂੰ ਕਿਹਾ, ਪਰ ਜਿੰਦ ਦੇਣੀ ਕਿਸੇ ਨੇ ਨਾ ਮੰਨੀ, ਕਿਉਂਕਿ ਉਹਨਾਂ ਦੀ ਮੱਤ ਨੀਵੀਂ ਸੀ ਤੇ ਮਨ ਉੱਚਾ ਸੀ। ਲੋੜ ਸੀ ਮਨ ਨੀਵਾਂ ਤੇ ਮੱਤ ਉੱਚੀ ਵਾਲੇ ਦੀ। ਮਨ ਤਾਂ ਉਹਨਾਂ ਦਾ ਡੱਲੇ ਦੇ ਹੁਕਮ ਅੱਗੇ ਨਿਵਿਆ ਨਾ ਤੇ ਮੱਤ ਉਹਨਾਂ ਦੀ ਨੀਵੀਂ ਹੋਣ ਕਰਕੇ ਸਮਝ ਨਾ ਸਕੀ ਕਿ ਸਤਿਗੁਰੂ ਜਾਣੀ ਜਾਣ ਦਾ ਭਾਵ ਇਸ ਵਿੱਚ ਕੀ ਹੈ। ਫਿਰ ਸਤਿਗੁਰਾਂ ਨੇ ਆਪਣੇ ਸਿੱਖਾਂ ਨੂੰ ਕਿਹਾ ਕਿ ਸਾਨੂੰ ਬੰਦੂਕ ਦੇ ਨਿਸ਼ਾਨੇ ਵਾਸਤੇ ਕੋਈ ਸਿੰਘ ਚਾਹੀਏ ਜੋ ਸਾਹਮਣੇ ਆ ਖੜੋਵੇ।
ਇਸ ਵੇਲੇ ਦੋ ਸਿੰਘ ਦਸਤਾਰਾਂ ਸਜਾ ਰਹੇ ਸਨ। ਦੋਵੇਂ ਮਨ ਦੇ ਨੀਵੇਂ ਤੇ ਮੱਤ ਦੇ ਉੱਚੇ ਸਨ। ਉਹਨਾਂ ਦੇ ਨੀਵੇਂ ਮਨ ਨੇ ਸਤਿਗੁਰਾਂ ਦੇ ਹੁਕਮ ਅੱਗੇ ਸਿਰ ਨਿਵਾਇਆ ਔਰ ਉਹਨਾਂ ਦੀ ਉੱਚੀ ਅਕਲ ਨੇ ਸਮਝ ਲਿਆ ਕਿ ਸਰਬੱਗ ਸਤਿਗੁਰੂ ਜੀ ਜੋ ਕਦੇ ਅਜੋਗ ਸੋਚ ਤੱਕ ਨਹੀਂ ਸਕਦੇ, ਭਲਾ ਅਜੋਗ ਕੰਮ ਕਿੱਥੋਂ ਕਰ ਸਕਦੇ ਹਨ। ਇਸ ਵਿੱਚ ਮਹਾਰਾਜ ਨੇ ਸਾਡਾ ਜ਼ਰੂਰ ਕੁਛ ਭਲਾ ਸੋਚਿਆ ਹੈ। ਫਿਰ ਇਹ ਗੁਰੂ ਹਨ ਤੇ ਅਸੀਂ ਸਿੱਖ ਹਾਂ। ਜਿਸ ਦਿਨ ਦਾ ਅੰਮ੍ਰਿਤ ਛਕਿਆ, ਸਿਰ ਇਹਨਾਂ ਦੇ ਅੱਗੇ ਵਿਕ ਚੁੱਕਾ ਹੈ। ਹੁਣ ਵੇਲਾ ਹੈ ਉਸ ਇਕਰਾਰ ਦੇ ਪੂਰੇ ਹੋਣ ਦਾ ਔਰ ਗੁਰੂ ਜੀ ਨੂੰ ਪ੍ਰਸੰਨ ਕਰਨੇ ਦਾ। ਝੱਟ ਦੋਵੇਂ ਜਣੇ ਆ ਖੜੋਤੇ ਔਰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਅਸੀਂ ਹਾਜ਼ਰ ਹਾਂ। ਔਰ ਦੋਨੋਂ ਇੱਕ ਦੂਜੇ ਨੂੰ ਸਮਝਾਉਣ ਕਿ ਮੈਨੂੰ ਖੜਾ ਹੋਣ ਦੇ, ਕਿਉਂਕਿ ਮੈਂ ਨਿਕੰਮਾ ਹਾਂ, ਤੂੰ ਗੁਰੂ ਜੀ ਦੀ ਸੇਵਾ ਮੈਥੋਂ ਚੰਗੀ ਕਰ ਜਾਣਦਾ, ਇਸ ਲਈ ਤੂੰ ਨਾ ਮਰ। ਇਹ ਪਰਸਪਰ ਭਰਾਵਾਂ ਵਾਲੇ ਪਿਆਰ ਔਰ ਗੁਰੂ ਭਗਤੀ ਨੂੰ ਦੇਖ ਕੇ ਡੱਲਾ ਹੱਕਾ ਬੱਕਾ ਰਹਿ ਗਿਆ ਔਰ ਚਰਨੀਂ ਡਿੱਗ ਪਿਆ। ਸਤਿਗੁਰਾਂ ਨੇ ਉਸ ਨੂੰ ਸਮਝਾਇਆ ਕਿ ਦੇਖਿਆ ਈ, ਇਹ ਮਨ ਨੀਵਾਂ ਤੇ ਮੱਤ ਉੱਚੀ ਵਾਲੇ ਸਿੱਖ ਹਨ। ਮੱਤ ਭਾਵ ਬੁੱਧੀ, ਇਸ ਜੀਵ ਨੂੰ ਕਰਤਾਰ ਨੇ ਐਸੀ ਚੀਜ਼ ਬਖਸ਼ੀ ਹੈ ਜਿਕਰ ਸਰੀਰ ਨੂੰ ਅੱਖਾਂ, ਜੋ ਸਿਰਜਣਹਾਰ ਕਰਤਾਰ ਨੇ ਸਾਰੇ ਸਰੀਰ ਤੋਂ ਉੱਚੀਆਂ ਰੱਖੀਆਂ ਹਨ। ਭਈ ਹਰ ਚੰਗ ਮੰਦ ਨੂੰ ਦੇਖਦੀਆਂ ਰਹਿਣ, ਜੋ ਸਰੀਰ ਡਿੱਗੇ ਢਵੇ ਨਾ। ਪੈਰ ਨੀਵੇਂ ਲਾਏ ਹਨ ਜੋ ਸਾਰੇ ਸਰੀਰ ਨੂੰ ਚੁੱਕੀ ਫਿਰਨ। ਤਿਵੇਂ ਮਨ ਜੀਵ ਦਾ ਪੈਰ ਹੈ ਔਰ ਬੁੱਧ ਅੱਖਾਂ ਹਨ। ਬੁੱਧ ਜਦ ਉੱਚੀ ਹੁੰਦੀ ਹੈ ਔਰ ਮਨ ਨੀਵਾਂ ਹੁੰਦਾ ਹੈ, ਤਦ ਜੀਵ ਦੀ ਕਿਰਿਆ ਚੰਗੀ ਤੁਰੀ ਜਾਂਦੀ ਹੈ। ਪਰ ਜੇ ਮਨ ਉੱਚਾ ਹੋ ਜਾਵੇ ਤੇ ਮੱਤ ਨੀਵੀਂ ਹੋ ਜਾਵੇ, ਤਦ ਉਹ ਹਾਲ ਹੁੰਦਾ ਹੈ ਜੋ ਟੰਗਾਂ ਮੱਥੇ ਤੇ ਲਾਇਆਂ ਤੇ ਅੱਖਾਂ ਗਿੱਟਿਆਂ ਤੇ ਲਾਇਆਂ ਸਰੀਰ ਦਾ ਹੋਵੇ। ਦੇਖੋ, ਸ੍ਰੀ ਪ੍ਰਿਥੀ ਚੰਦ ਜੀ ਤੇ ਗੁਰੂ ਅਰਜਨ ਦੇਵ ਜੀ ਦੇ ਜੀਵਨਾਂ ਦਾ ਫਰਕ। ਇੱਕੋ ਪਿਤਾ ਦੀ ਅੰਸ਼, ਪਰ ਆਪਣੇ ਦੈਵੀ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਦੇ ਹੁਕਮਾਂ ਅੱਗੇ ਸ੍ਰੀ ਪ੍ਰਿਥੀ ਚੰਦ ਜੀ ਨੇ ਮਨ ਉੱਚਾ ਕਰ ਰੱਖਿਆ। ਉਹਨਾਂ ਦੀ ਸ਼ਰਧਾ ਵਿਖੇ ਮੱਤ ਨੀਵੀਂ ਕਰ ਰੱਖੀ। ਫਲ ਕੀ ਹੋਇਆ ਕਿ ਪਿਤਾ ਦਾ ਸਾਹਮਣਾ ਕੀਤਾ, ਬਾਬਾ ਬੁੱਢਾ ਜੀ ਦੀ ਪੱਤ ਲਾਹੀ, ਸਤਿਗੁਰੂ ਜੀ ਨੂੰ ਇਹ ਸਿੱਖਿਆ ਦੇਣੀ ਪਈ ਕਿ ਹੇ ਪੁੱਤਰ, ਪਿਤਾ ਦਾ ਸਾਹਮਣਾ ਕਿਉਂ ਕਰਦੇ ਹੋ? ਜਿਨ੍ਹਾਂ ਦੇ ਤੁਸੀਂ ਪੁੱਤਰ ਹੋ, ਉਹਨਾਂ ਨਾਲ ਝਗੜਨਾ ਪਾਪ ਹੈ। ਅੰਤ ਇਹ ਹੋਇਆ ਕਿ ਨਾ ਪਿਤਾ ਨੂੰ ਪ੍ਰਸੰਨ ਕਰ ਸਕੇ ਤੇ ਨਾ ਮਾਤਾ ਜੀ ਨੂੰ ਰਿਝਾ ਸਕੇ। ਜਦ ਗੁਰੂ ਪ੍ਰਸੰਨ ਨਾ ਹੋਵੇ ਤਾਂ ਅਕਾਲ ਪੁਰਖ ਕਿੱਥੋਂ? ਸਾਰੀ ਉਮਰ ਛੋਟੇ ਭਰਾਤਾ ਨਾਲ ਵੈਰ ਵਿਹਾਜਦੇ ਤੇ ਆਪ ਠੋਕਰਾਂ ਖਾਂਦਿਆਂ ਬਿਤਾ ਲਈ। ਪਰ ਗੁਰੂ ਅਰਜਨ ਦੇਵ ਜੀ ਵੱਲ ਦੇਖੋ, ਉਹਨਾਂ ਦੇ ਨੀਵੇਂ ਮਨ ਵਿੱਚ ਮਾਤਾ ਪਿਤਾ ਦਾ ਪਿਆਰ, ਉਹਨਾਂ ਦੇ ਚਰਨਾਂ ਦੀ ਸੇਵਾ ਦੀ ਇੱਛਾ, ਪਿਤਾ ਵਿਖੇ ਗੁਰੂ ਭਾਵਨਾ ਤੇ ਸਾਧ ਸੰਗਤ ਪਰ ਦਇਆ ਦੇ ਸਭ ਗੁਣ ਆ ਸਮਾਏ। ਉਹਨਾਂ ਦੀ ਉੱਚੀ ਮੱਤ ਨੇ ਮਾਤਾ ਪਿਤਾ ਦੀ ਵਡਿਆਈ ਤੇ ਆਪਣੀ ਪਿੱਤਰ ਭਗਤੀ ਦੇ ਕਰ ਫਰਜ਼ ਨੂੰ ਸਮਝ ਲਿਆ ਔਰ ਆਪਣੀ ਆਤਮਾ ਦੀ ਭਲਾਈ ਦੇ ਅੰਤ ਨੂੰ ਦੇਖ ਲਿਆ। ਸੋ ਦੇਖੋ, ਗੁਰ ਪਦਵੀ ਨੂੰ ਪਹੁੰਚੇ, ਖਾਲਸਾ ਧਰਮ ਦੇ ਰੱਖਿਅਕ ਵਾਲੀ ਤੇ ਇਸ ਦੀਆਂ ਜੜ੍ਹਾਂ ਨੂੰ ਪੱਕਿਆਂ ਕਰਨੇ ਵਾਲੇ ਸਤਿਗੁਰੂ ਹੋਏ। ਗੁਰੂ ਇਤਿਹਾਸ ਦੇ ਇਸ ਪ੍ਰਕਾਰ ਦੇ ਅਨੇਕਾਂ ਸਮਾਚਾਰਾਂ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਇਸ ਪੰਥ ਦੇ ਬਗੀਚੇ ਵਿੱਚ ਸਦੀਵ ਮਨ ਨੀਵਾਂ ਤੇ Mattt Uchi ਦਾ ਵਰਤਾਰਾ ਰਿਹਾ ਹੈ। ਪਰ ਜਦੋਂ ਇਹ ਗੱਲ ਉੱਡ ਗਈ, ਤਦੋਂ ਰਾਜ ਭਾਗ ਐਸ਼ਵਰਜ ਸਭ ਉੱਡ ਗਿਆ। ਹੁਣ ਇਸੇ ਭੁੱਲ ਨਾਲ ਪੰਥ ਦੀ ਵੀ ਖੱਖੜੀ ਵਾਂਗ ਫਾੜੀ ਫਾੜੀ ਵੱਖਰੀ ਹੋ ਰਹੀ ਹੈ। ਬਾਬੇ ਬੰਦੇ ਵੱਲ ਦੇਖੋ, ਜਦ ਤੀਕ ਇਸ ਨਿਯਮ ਪਰ ਤੁਰਿਆ, ਤਦ ਤੀਕ ਦਿਨ ਦੂਣੀ ਰਾਤ ਚੌਗਣੀ ਤਰੱਕੀ ਰਹੀ। ਪਰ ਜਦੋਂ ਇਸ ਦੇ ਉਲਟ ਤੁਰਿਆ, ਤਦ ਗਿੱਟਿਆਂ ਵਿੱਚ ਅੱਖਾਂ ਵਾਲੇ ਸਰੀਰ ਵਾਂਗੂ ਗਰਦਨ ਪਰਨੇ ਡਿੱਗਾ। ਜਿਸ ਪੁਰਖ ਦੇ ਨਾਮ ਤੋਂ ਸ਼ਹਿਨਸ਼ਾਹ ਡਹਿਲ ਉੱਠੇ ਸਨ, ਇਸ ਨਿਯਮ ਦੇ ਤਿਆਗਣੇ ਤੇ ਕੱਖੋਂ ਹੌਲਾ ਹੋ ਗਿਆ ਤੇ ਵਿਚਾਰੇ ਦੀ ਦੇਹ ਤੂੰਬੇ ਤੂੰਬੇ ਹੋ ਉੱਡੀ। ਪੰਥ ਵਿੱਚੋਂ ਇਹ ਉੱਤਮ ਨਿਯਮ ਫੁੱਲ ਦੀ ਖੁਸ਼ਬੂ ਵਾਂਗ ਉੱਡਦਾ ਜਾ ਰਿਹਾ ਹੈ। ਮਨ ਨੀਵਾਂ Mattt Uchi ਦੀ ਥਾਵੇਂ ਹਰ ਕੋਈ ਉੱਚੇ ਮਨ ਤੇ ਨੀਵੇਂ ਮੱਤ ਵਾਲਾ ਹੁੰਦਾ ਜਾ ਰਿਹਾ ਹੈ, ਕਿਉਂਕਿ ਆਪਣੇ ਤੋਂ ਵਧੀਕ ਅਕਲ ਵਾਲੇ ਔਰ ਵਧੀਕ ਸਿਆਣੇ ਦੇ ਕਹੇ ਨੂੰ ਮੰਨਣਾ ਹੇਠੀ ਸਮਝਿਆ ਜਾਂਦਾ ਹੈ। ਜੋ ਧੁਨ ਸਿਰ ਵਿੱਚ ਸਮਾਈ, ਸੋ ਰੱਬ ਦੇ ਲੇਖ ਵਾਂਗ ਹੋ ਗਈ। ਮੱਤ ਦੇ ਨੀਵੇਂ ਇਉਂ ਹੋ ਰਹੇ ਹਨ ਕਿ ਪੰਥ ਦੇ ਵਾਧੇ ਨੂੰ ਮੁੱਖ ਨਹੀਂ ਰੱਖਦੇ, ਆਪਣੇ ਸਵਾਰਥ ਨੂੰ ਅੱਗੇ ਧਰਦੇ ਹਨ। ਆਪਣੇ ਕਰਤੱਬਾਂ ਦੇ ਫਲ ਨਹੀਂ ਸੋਚਦੇ, ਮਨ ਦੀ ਮੱਤ ਦੇ ਸਵਾਦ ਨੂੰ ਮੋਹਰੇ ਰੱਖਦੇ ਹਨ। ਪਿਆਰੇ ਪਾਠਕੋ, ਇਸ ਨਿੱਤ ਦੀ ਅਰਦਾਸ ਮਗਰ ਤੁਰੋ ਤੇ ਦੀਨ ਦੁਨੀਆ ਸੰਵਾਰੋ। ਪਹਿਲੀ ਵਾਰ ਖਾਲਸਾ ਸਮਾਚਾਰ ਵਿੱਚ ਇਹ ਲੇਖ 11 ਫਰਵਰੀ 1899 ਨੂੰ ਛਾਪਿਆ ਗਿਆ। ਦੂਜੀ ਵਾਰ 15 ਅਗਸਤ 1957 ਨੂੰ ਛਾਪਿਆ ਗਿਆ ਅਤੇ 2023 ਦੇ ਵਿੱਚ ਇਹ ਕਿਤਾਬ ਵਿੱਚ ਦੁਬਾਰਾ ਛਾਪਿਆ ਗਿਆ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਸਮੇਤ ਆਪ ਜੀ ਵੀ ਇਸ ਵੀਡੀਓ ਨੂੰ ਸੁਣੋ, ਸਮਝੋ ਔਰ ਵਾਹਿਗੁਰੂ ਅੱਗੇ ਅਸੀਂ ਸਾਰੇ ਆਪਣੇ ਲਈ ਵੀ ਤੇ ਸਮੂਹ ਸੰਗਤ ਲਈ ਵੀ ਅਰਦਾਸ ਕਰੀਏ ਕਿ ਵਾਹਿਗੁਰੂ ਜੀ ਸਾਨੂੰ ਆਪਣੀ ਗੁਰਮਤਿ ਬਖਸ਼ਣ, ਗੁਰਬਾਣੀ ਦੀ ਸੋਝੀ ਬਖਸ਼ਣ ਤੇ ਸਾਡੀ ਜੋ ਅਰਦਾਸ ਹੈ ਕਿ ਹੇ ਵਾਹਿਗੁਰੂ ਜੀ, Sikhan Da Mann Neevaan, Mattt Uchi, ਮੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ, ਉਹ ਫਲੀਭੂਤ ਹੋਵੇ ਤੇ ਅਸੀਂ ਸਾਰੇ ਇੱਕ ਸੋਹਣਾ ਸੁਚੱਜਾ ਜੀਵਨ ਜੀ ਸਕੀਏ। ਬੋਲਦਿਆਂ ਪਾਸੋਂ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਸਾਹਿਬ ਦੀ ਸੰਗਤ ਤੇ ਗੁਰੂ ਸਾਹਿਬ ਬਖਸ਼ਣਯੋਗ ਹਨ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਇਹ ਵੀਡੀਓ ਦੇਖੋ, ਸ਼ੇਅਰ ਕਰੋ ਤਾਂ ਜੋ ਇਹ ਜੋ ਸੁਨੇਹਾ ਹੈ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ। ਆਪ ਜੀ ਦੇ ਨਾਲ ਬਾਕੀ ਜੋ ਪਾਰਟ ਹਨ ਭਾਗ ਦੇ, ਉਹ ਵੀ ਵੀਡੀਓ ਦੇ ਰੂਪ ਵਿੱਚ ਜਲਦੀ ਹੀ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਛੋਟੇ ਛੋਟੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਸਾਰੀ ਸੰਗਤ ਜਦ ਵੀ ਆਪ ਜੀ ਕੋਲ ਟਾਈਮ ਹੋਵੇ ਆਪ ਜੀ ਸੁਣ ਸਕੋ, ਦੇਖ ਸਕੋ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।